ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਅਠਤਾਲੀ ਘੰਟਿਆਂ ਦੀ ਕਰਾਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਦੋ ਦਿਨਾਂ ਦੇ ਵਿੱਚ, ਅੱਜ ਦੇਖਦੇ ਹਾਂ। ਸੋ ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਵੇਰ ਦੇ ਲਗਭਗ ਅੱਠ ਵਜੇ ਚੱਲੇ ਆ ਜੀ ਤੇ ਦਿਨ ਹੈ ਅੱਜ ਨੌਂ ਅਕਤੂਬਰ ਦਾ। ਮੌਸਮ ਬਿਲਕੁਲ ਸਾਫ਼ ਰਹੇਗਾ ਜੀ। ਜਿਹੜਾ ਪੱਛਮੀ ਸਿਸਟਮ ਬੀਤੇ ਦਿਨਾਂ ਦੇ ਵਿੱਚ ਪ੍ਰਭਾਵਿਤ ਕਰ ਰਿਹਾ ਸੀ ਮੈਦਾਨਾਂ ਨੂੰ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਔਰ ਪਹਾੜੀ ਖੇਤਰਾਂ ਨੂੰ, ਸੋ ਇਹ ਸਿਸਟਮ ਲਗਭਗ ਆਲਮੋਸਟ ਮੈਦਾਨਾਂ ਨੂੰ ਪਾਰ ਕਰ ਚੁੱਕਾ ਹੈ। ਯੂਪੀ ਦਾ ਵੀ ਪੱਛਮੀ ਭਾਗਾਂ ਦੇ ਵਿੱਚੋਂ ਇਹ ਲੰਘ ਚੁੱਕਾ ਹੈ ਤੇ ਇੱਧਰ ਪੰਜਾਬ ਹਰਿਆਣੇ ਦੀ ਗੱਲ ਕਰੀਏ, ਇੱਥੋਂ ਵੀ ਲੰਘ ਚੁੱਕਾ ਹੈ। ਤੇ ਇਸ ਵੇਲੇ ਸਰਗਰਮ ਹੈ ਜੀ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਤੇ ਇੱਧਰ ਅੱਜ ਆਪਾਂ ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਤੇ ਜੰਮੂ ਦੇ ਕੁਝ ਖੇਤਰਾਂ ਦੇ ਵਿੱਚ। ਸੋ ਉੱਪਰਲੇ ਪੱਧਰ ਤੇ ਮੀਂਹ ਜਿਹੜੇ ਆ ਜ਼ਬਰਦਸਤ ਕੱਲ੍ਹ ਰਾਤ ਵੀ ਵੇਖਣ ਨੂੰ ਮਿਲਿਆ ਹਿਮਾਚਲ, ਜੰਮੂ, ਉੱਤਰਾਖੰਡ ਦੇ, ਤੇ ਅੱਜ ਵੀ ਉੱਥੇ ਮੀਂਹ ਵੇਖਣ ਨੂੰ ਮਿਲਣਗੇ ਤੇ ਉੱਪਰਲੇ ਪੱਧਰ ਤੇ ਬਰਫ਼ਬਾਰੀ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ। ਸੋ ਇਹ ਸਿਸਟਮ ਦੇ ਸਦਕਾ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਜਿਹੜੀ ਗਰਮੀ ਨੇ ਟੈਂਪਰੇਚਰ ਤਾਂਹ ਨੂੰ ਵਧਾਏ ਹੋਏ ਸੀ, ਉਹਨਾਂ ਨੂੰ ਠੱਲ੍ਹ ਪਾਤੀ ਹੈ ਤੇ ਟੈਂਪਰੇਚਰ ਹੇਠਾਂ ਆਏ ਹੋਏ ਨੇ ਤੇ ਠੰਡਕ ਦਾ ਅਹਿਸਾਸ ਹੋ ਰਿਹਾ। ਆਥਣ ਸਵੇਰੇ ਜਿਹੜੀ ਹੈ ਜ਼ਬਰਦਸਤ ਠੰਡ ਇਹਨਾਂ ਇਸ ਸੂਬਿਆਂ ਦੇ ਵਿੱਚ ਮਹਿਸੂਸ ਹੋ ਰਹੀ ਹੈ। ਸੋ ਅੱਜ ਤੇ ਕੱਲ੍ਹ ਮੌਸਮ ਬਿਲਕੁਲ ਸਾਫ਼ ਹੈ, ਪਰ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ, ਉਹ ਅੱਜ ਵੀ ਤੇ ਕੱਲ੍ਹ ਵੀ, ਖਾਸ ਕਰ ਪੰਜਾਬ ਦੇ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਤੇ ਕੁਝ ਉੱਤਰੀ ਤੇ ਪੂਰਬੀ ਹਰਿਆਣਾ। ਜ਼ਿਲ੍ਹਾਵਾਰ ਜੇਕਰ ਤੁਹਾਨੂੰ ਦੱਸੀਏ ਤੇ ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ ਪੂਰਬੀ ਦੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ, ਪਟਿਆਲੇ ਦੇ ਕੁਝ ਖੇਤਰ, ਅੰਬਾਲਾ, ਕੁਰੂਕਸ਼ੇਤਰ, ਕੈਥਲ, ਪੰਚਕੂਲਾ ਤੇ ਇੱਧਰ ਆ ਜਾਈਏ ਯਮੁਨਾ ਨਗਰ ਵੱਲ। ਇਹਨਾਂ ਸਾਰੇ ਖੇਤਰਾਂ ਦੇ ਵਿੱਚ ਨਹੀਂ, ਪਰ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਬੱਦਲ ਬਣ ਸਕਦਾ ਦੁਪਹਿਰ ਤੋਂ ਬਾਅਦ। ਉਹ ਅੱਜ ਵੀ ਬਣ ਸਕਦਾ, ਕੱਲ੍ਹ ਵੀ ਬਣ ਸਕਦਾ। ਕੁੱਲ ਮਿਲਾ ਕੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਹੋਣਗੇ। ਪੰਦਰਾਂ ਵੀਹ ਮਿੰਟ ਵਾਲਾ ਮਿੰਟ ਵਾਲਾ ਜਿਹੜਾ ਛਰਾਟਾ ਉਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦਾ। ਬਾਕੀ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਭਾਵੇਂ ਉਹ ਪੰਜਾਬ ਦੇ ਆ, ਹਰਿਆਣੇ ਦੇ ਆ, ਰਾਜਸਥਾਨ ਦੇ ਆ, ਤੇ ਕਿਤੇ ਵੀ ਕੋਈ ਵੱਡੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਆ ਫਿਲਹਾਲ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ, ਤੇ ਮੌਸਮ ਆਪਣਾ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਧੰਨਵਾਦ।